ਸੁਣ ਵਡ ਭਾਗਿਆ, ਸੁਣ ਵਡ ਭਾਗਿਆ, ਹਰ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗਿਆ, ਸੁਣ ਵਡ ਭਾਗਿਆ, ਹਰ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗਿਆ, ਸੁਣ ਵਡ ਭਾਗਿਆ।
ਦਰਸ਼ਨ ਮੰਗੋ ਦੇਹ ਪਿਆਰੇ, ਤੁਮਰੀ ਸੇਵਾ ਕੌਣ ਕੌਣ ਨ ਤਾਰੇ। ਅਕਾਲ ਪੁਰਖ ਪ੍ਰਭੂ ਜੀ ਨਾਲ ਸਨੇਹ ਰੱਖਣ ਵਾਲੇ, ਨਿਕਟਤਾ ਰੱਖਣ ਵਾਲੇ ਪ੍ਰਾਣੀ ਅਕਾਲ ਪੁਰਖ ਦੇ ਦਰਸ਼ਨਾਂ ਦੇ ਧਿਆਏ ਹੀ ਹੁੰਦੇ ਹਨ। ਐਸੇ ਵਡਭਾਗੇ ਪ੍ਰਾਣੀਆਂ ਦੀ ਇੱਛਾ ਇਹੀ ਹੁੰਦੀ ਹੈ ਕਿ ਉਹਨਾਂ ਦੇ ਹਿਰਦੇ ਘਰ ਵਿੱਚ ਪ੍ਰਭੂ ਆਣ ਵਸੇ, ਅੰਤਰ ਆਤਮਾ ਉਸ ਦੇ ਦੀਦਾਰ ਹੋਣ। ਆਵੋ ਸੱਜਣਾ ਹਉ ਦੇਖਾਂ ਦਰਸ਼ਨ ਤੇਰਾ RAM, ਘਰ ਆਪਨੜੇ ਖੜੀ ਤਕਾ, ਮੈਂ ਮਨ ਚਾਉ ਕਨੇਰਾ RAM। ਸਰਵਣ ਕਰਦੇ ਹਾਂ ਭਾਈ ਅਰਜੁਨ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਦੁਆਰਾ ਗਾਇਨ ਕੀਤਾ ਹੋਇਆ ਇਹ ਸ਼ਬਦ।
ਆਓ ਸਜਣਾ, ਆਓ ਸਜਣਾ, ਹਉ ਦੇਖਾਂ ਦਰਸ਼ਨ ਤੇਰਾ ਰਾਮ, ਹਉ ਦੇਖਾਂ ਦਰਸ਼ਨ ਤੇਰਾ ਰਾਮ। ਆਵੋ ਸਜਣਾ, ਆਵੋ ਸਜਣਾ, ਹਉ ਦੇਖਾਂ ਦਰਸ਼ਨ ਤੇਰਾ ਰਾਮ, ਹਉ ਦੇਖਾਂ ਦਰਸ਼ਨ ਤੇਰਾ ਰਾਮ। ਕਰ ਆਪਨੜੇ ਖੜੀ ਤਕਾ, ਕਰ ਆਪਨੜੇ ਖੜੀ ਤਕਾ, ਮੈਂ ਮਨ ਚਾਉ ਘਨੇਰਾ ਰਾਮ। ਮੈਂ ਮਨ ਚਾਉ ਘਨੇਰਾ ਰਾਮ, ਮੈਂ ਮਨ ਚਾਉ ਘਨੇਰਾ ਰਾਮ। ਆਵੋ ਸਜਣਾ, ਆਵੋ ਸਜਣਾ, ਹਉ ਦੇਖਾਂ ਦਰਸ਼ਨ ਤੇਰਾ ਰਾਮ, ਹਉ ਦੇਖਾਂ ਦਰਸ਼ਨ ਤੇਰਾ ਰਾਮ।
ਮਨ ਚਾਉ ਘਨੇਰਾ, ਸੁਨ ਪ੍ਰਭ ਮੇਰਾ। ਮਨ ਚਾਉ ਘਨੇਰਾ, ਸੁਨ ਪ੍ਰਭ ਮੇਰਾ। ਮੈਂ ਤੇਰਾ ਪਰਵਾਸਾ।
ਮੈਂ ਤੇਰਾ ਪਰਵਾਸਾ।
ਦਰਸ਼ਨ ਦੇਖ ਭਈ ਨਹਿ ਕੇਵਲ, ਦਰਸ਼ਨ ਦੇਖ ਭਈ ਨਹਿ ਕੇਵਲ, ਜਨਮ ਮਰਨ ਦੁਖ ਨਾਸਾ, ਜਨਮ ਮਰਨ ਦੁਖ ਨਾਸਾ। ਆਵੋ ਸਜਣਾ, ਆਵੋ ਸਜਣਾ, ਓ ਦੇਖਾਂ ਦਰਸ਼ਨ ਤੇਰਾ ਰਾਮ, ਓ ਦੇਖਾਂ ਦਰਸ਼ਨ ਤੇਰਾ ਰਾਮ। ਸਗਲੀ ਜੋਤ ਦਾਤਾ ਤੂੰ ਸੋਈ, ਸਗਲੀ ਜੋਤ ਦਾਤਾ ਤੂੰ ਸੋਈ, ਮਿਲਿਆ ਭਾਏ ਸੁਭਾਏ। ਨਾਨਕ ਸਾਜਨ ਕੋ ਬਲ ਜਾਈਐ, ਨਾਨਕ ਸਾਜਨ ਕੋ ਬਲ ਜਾਈਐ, ਸਾਚ ਮਿਲੇ ਘਰ ਆਏ, ਸਾਚ ਮਿਲੇ ਘਰ ਆਏ। ਆਵੋ ਸਜਣਾ, ਆਵੋ ਸਜਣਾ, ਓ ਦੇਖਾਂ ਦਰਸ਼ਨ ਤੇਰਾ ਰਾਮ, ਓ ਦੇਖਾਂ ਦਰਸ਼ਨ ਤੇਰਾ ਰਾਮ, ਦੇਖਾਂ ਦਰਸ਼ਨ ਦਰਸ਼ਨ ਤੇਰਾ ਰਾਮ।
ਆਵੋ ਸੱਜਣਾ ਹਉ ਦੇਖਾਂ ਦਰਸ਼ਨ ਤੇਰਾ ਰਾਮ, ਘਰ ਆਪਨੜੇ ਖੜੀ ਤੱਕਾ ਮੈਂ ਮਨ ਚਾਉ ਘਨੇਰਾ ਰਾਮ। ਇਸ ਸ਼ਬਦ ਦਾ ਗਾਇਨ ਕੀਤਾ ਸੀ ਭਾਈ ਅਰਜਨ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਨੇ। ਸਰਵਣ ਕਰਦਿਆਂ ਇਸ ਸ਼ਬਦ ਦੀ ਵਿਆਖਿਆ ਵਿਆਖਿਆਕਾਰ ਨੇ ਗਿਆਨੀ ਸਰਬਜੀਤ ਸਿੰਘ।
ਇਹ ਪਾਵਨ ਸ਼ਬਦ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਉਚਾਰਨ ਕੀਤਾ ਹੋਇਆ। ਰਾਗ ਸੂਹੀ ਮਹੱਲਾ ਪਹਿਲਾ ਘਰ ਤੀਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ ਦੇ ਸਿਰਲੇਖ ਹੇਠ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 764 ਉੱਤੇ ਸੁਭਾਏਮਾਨ ਹੈ। ਇਸ ਪਾਵਨ ਸ਼ਬਦ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪ੍ਰਭੂ ਦੇ ਦਰਸ਼ਨਾਂ ਦੀ ਤਾਂਘ ਬਿਆਨ ਕੀਤੀ ਤੇ ਉਸ ਸੱਜਣ ਪ੍ਰਭੂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਨ, ਹੇ ਪ੍ਰਭੂ, ਮੈਨੂੰ ਤੇਰਾ ਹੀ ਆਸਰਾ ਹੈ। ਜੀਵ ਰੂਪ ਇਸਤਰੀ ਹੋ ਕਰਕੇ ਸਤਿਗੁਰੂ ਜੀ ਆਖ ਰਹੇ ਹਨ, ਹੇ ਸੱਜਣ ਪ੍ਰਭੂ, ਮੇਰੇ ਮਨ ਵਿੱਚ ਆਪ ਜੀ ਦੇ ਦਰਸ਼ਨਾਂ ਦੀ ਤਾਂਘ ਹੈ, ਕਿਉਂਕਿ ਜਿਸ ਜੀਵ ਇਸਤਰੀ ਨੂੰ ਤੇਰਾ ਦਰਸ਼ਨ ਹੋ ਜਾਂਦਾ ਹੈ, ਉਹ ਜੀਵ ਆਤਮਾ ਪਵਿੱਤਰ ਹੋ ਜਾਂਦੀ ਹੈ। ਉਸ ਨੂੰ ਫਿਰ ਹਰ ਥਾਂ ਤੇ ਤੂੰ ਹੀ ਦਿਖਾਈ ਦਿੰਦਾ ਹੈ। ਇਸੇ ਲਈ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਵੀ ਸੁਖਮਨੀ ਸਾਹਿਬ ਵਿੱਚ ਫਰਮਾਇਆ ਹੈ, ਜਿਸ ਜਨ ਕਉ ਪ੍ਰਭ ਦਰਸ ਪਿਆਸਾ, ਨਾਨਕ ਤਾਕੈ ਬਲ ਬਲ ਜਾਸਾ। ਸਤਿਗੁਰੂ ਜੀ ਪ੍ਰਭੂ ਦਰਸ਼ਨਾਂ ਦੀ ਤਾਂਘ ਦੀ ਵਡਿਆਈ ਕਰਦਿਆਂ ਫਰਮਾਉਂਦੇ ਹਨ, ਜਿਸ ਮਨੁੱਖ ਨੂੰ ਪ੍ਰਭੂ ਦੇ ਦੀਦਾਰ ਦੀ ਤਾਂਘ ਹੈ, ਮੈਂ ਉਸ ਤੋਂ ਸਦਕੇ ਜਾਂਦਾ ਹਾਂ। ਵਿਚਾਰ ਅਧੀਨ ਸ਼ਬਦ ਦੀਆਂ ਪਹਿਲੀਆਂ ਪੰਕਤੀਆਂ ਵਿੱਚ ਸਤਿਗੁਰੂ ਜੀ ਉਚਾਰਨ ਕਰਦੇ ਹਨ, ਆਵਹੁ ਸੱਜਣਾ ਹਉ ਦੇਖਾਂ ਦਰਸ਼ਨ ਤੇਰਾ RAM, ਘਰ ਆਪਨੜੈ ਖੜੀ ਤੱਕਾਂ, ਮੈਂ ਮਨ ਚਾਉ ਘਨੇਰਾ RAM। ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਜੀਵ ਰੂਪੀ ਇਸਤਰੀ ਹੋ ਕਰਕੇ ਦਰਸ਼ਨਾਂ ਦੀ ਤਾਂਘ ਕਰਦੇ ਫਰਮਾਉਂਦੇ ਹਨ, ਹੇ ਸੱਜਣ ਪ੍ਰਭੂ, ਆ ਮੈਂ ਤੇਰਾ ਦਰਸ਼ਨ ਕਰਾਂ। ਹੇ ਸੱਜਣ, ਮੈਂ ਆਪਣੇ ਹਿਰਦੇ ਵਿੱਚ ਪੂਰੀ ਸਾਵਧਾਨ ਹੋ ਕੇ ਤੇਰੀ ਉਡੀਕ ਕਰ ਰਹੀ ਹਾਂ। ਮੇਰੇ ਮਨ ਵਿੱਚ ਬੜਾ ਹੀ ਚਾਅ ਹੈ ਕਿ ਮੈਨੂੰ ਤੇਰਾ ਦਰਸ਼ਨ ਹੋਵੇ। ਵਿਚਾਰ ਅਧੀਨ ਸ਼ਬਦ ਦੀਆਂ ਅਗਲੀਆਂ ਪੰਕਤੀਆਂ ਵਿੱਚ ਸਤਿਗੁਰੂ ਜੀ ਬਿਆਨ ਕਰ ਰਹੇ ਹਨ, ਮਨ ਚਾਉ ਘਨੇਰਾ ਸੁਣ ਪ੍ਰਭ ਮੇਰਾ, ਮੈਂ ਤੇਰਾ ਭਰਵਾਸਾ, ਦਰਸ਼ਨ ਦੇਖ ਭਈ ਨਿਹ ਕੇਵਲ, ਜਨਮ ਮਰਨ ਦੁਖ ਨਾਸਾ।
ਪ੍ਰਭੂ ਦਰਸ਼ਨਾਂ ਦੇ ਚਾਉ ਨੂੰ ਬਿਆਨ ਕਰਦਿਆਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਭੂ ਅੱਗੇ ਬੇਨਤੀ ਕਰਦੇ ਹਨ ਕਿ ਹੇ ਮੇਰੇ ਪ੍ਰਭੂ, ਮੇਰੀ ਬੇਨਤੀ ਸੁਣ। ਮੇਰੇ ਮਨ ਵਿੱਚ ਤੇਰੇ ਦਰਸ਼ਨ ਲਈ ਬਹੁਤ ਹੀ ਚਾਉ ਹੈ, ਮੈਨੂੰ ਆਸਰਾ ਵੀ ਤੇਰਾ ਹੀ ਹੈ। ਹੇ ਪ੍ਰਭੂ, ਜਿਸ ਜੀਵ ਇਸਤਰੀ ਨੇ ਤੇਰਾ ਦਰਸ਼ਨ ਕਰ ਲਿਆ, ਉਹ ਪਵਿੱਤਰ ਆਤਮਾ ਹੋ ਗਈ, ਉਸ ਦਾ ਜਨਮ ਮਰਨ ਦਾ ਦੁੱਖ ਦੂਰ ਹੋ ਗਿਆ। ਸਾਰੰਗ ਰਾਗ ਵਿੱਚ ਸਤਿਗੁਰੂ ਜੀ ਬਿਆਨ ਕਰਦੇ ਹਨ, ਠਾਕੁਰ ਤੁਮ ਸਰਨਾਈ ਆਇਆ, ਉਤਰ ਗਇਓ ਮੇਰੇ ਮਨ ਕਾ ਸੰਸਾ, ਜਬ ਤੇ ਦਰਸ਼ਨ ਪਾਇਆ। ਪੰਚਮ ਪਾਤਸ਼ਾਹ ਜੀ ਪਰਮੇਸ਼ਰ ਦੇ ਦਰਸ਼ਨਾਂ ਦੀ ਵਡਿਆਈ ਕਰਦਿਆਂ ਫਰਮਾਉਂਦੇ ਹਨ ਕਿ ਹੇ ਮੇਰੇ ਮਾਲਕ ਪ੍ਰਭੂ, ਮੈਂ ਤੇਰੀ ਸ਼ਰਨ ਆਇਆ ਹਾਂ। ਜਦੋਂ ਤੋਂ ਮੈਂ ਤੇਰਾ ਦਰਸ਼ਨ ਕੀਤਾ ਹੈ, ਤਦੋਂ ਤੋਂ ਹੀ ਮੇਰੇ ਮਨ ਤੋਂ ਹਰੇਕ ਸਹਿਮ ਲਹਿ ਗਿਆ ਹੈ। ਵਿਚਾਰ ਅਧੀਨ ਸ਼ਬਦ ਦੀਆਂ ਅਗਲੀਆਂ ਪੰਕਤੀਆਂ ਵਿੱਚ ਸਤਿਗੁਰੂ ਜੀ ਉਚਾਰਦੇ ਹਨ, ਸਗਲੀ ਜੋਤ ਜਾਤਾ ਤੂੰ ਸੋਈ, ਮਿਲਿਆ ਭਾਏ ਸੁਭਾਏ, ਨਾਨਕ ਸਾਜਨ ਕਉ ਬਲ ਜਾਈਐ, ਸਾਚ ਮਿਲੇ ਘਰ ਆਏ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾ ਰਹੇ ਹਨ ਕਿ ਹੇ ਪ੍ਰਭੂ, ਜਿਸ ਜੀਵ ਨੇ ਤੇਰਾ ਦਰਸ਼ਨ ਕਰ ਲਿਆ, ਉਸ ਨੇ ਸਭ ਜੀਵਾਂ ਵਿੱਚ ਤੈਨੂੰ ਹੀ ਵਸਦਾ ਪਛਾਣ ਲਿਆ। ਉਸ ਦੇ ਪ੍ਰੇਮ ਦੀ ਖਿੱਚ ਦੀ ਰਾਹੀਂ ਤੂੰ ਉਸ ਨੂੰ ਮਿਲ ਪਿਆ। ਸਤਿਗੁਰੂ ਨਾਨਕ ਦੇਵ ਜੀ ਆਖਦੇ ਹਨ ਕਿ ਸੱਜਣ ਪ੍ਰਭੂ ਤੋਂ ਸਦਕੇ ਹੋਣਾ ਚਾਹੀਦਾ ਹੈ। ਜਿਹੜੀ ਜੀਵ ਇਸਤਰੀ ਉਸ ਦੇ ਸਦਾ ਥਿਰ ਨਾਮ ਵਿੱਚ ਜੁੜਦੀ ਹੈ, ਉਸ ਦੇ ਹਿਰਦੇ ਵਿੱਚ ਉਹ ਆਪ ਪ੍ਰਗਟ ਹੁੰਦਾ ਹੈ। ਵਿਚਾਰ ਅਧੀਨ ਸ਼ਬਦ ਵਿੱਚ ਸਤਿਗੁਰੂ ਨਾਨਕ ਦੇਵ ਜੀ ਜੋ ਪ੍ਰਭੂ ਦਰਸ਼ਨਾਂ ਦੀ ਤਾਂਘ ਬਿਆਨ ਕਰ ਰਹੇ ਹਨ, ਉਸੇ ਦਰਸ਼ਨਾਂ ਦੀ ਤਾਂਘ ਬਾਰੇ ਪੰਚਮ ਪਾਤਸ਼ਾਹ ਜੀ ਉਪਦੇਸ਼ ਦੇ ਰਹੇ ਹਨ ਕਿ ਉਹ ਮਨੁੱਖ ਕਿੰਨਾ ਭਾਗਾਂ ਵਾਲਾ ਹੈ। ਹੇ ਪ੍ਰਭੂ, ਜਿਸ ਦੇ ਮਨ ਵਿੱਚ ਤੇਰਾ ਪਿਆਰ ਪੈਦਾ ਹੋ ਗਿਆ, ਜਿਸ ਦੇ ਮਨ ਵਿੱਚ ਤੇਰੇ ਦਰਸ਼ਨਾਂ ਦੀ ਤਾਂਘ ਪੈਦਾ ਹੋ ਗਈ ਹੈ, ਉਹ ਸਰੀਰ ਭਾਗਾਂ ਵਾਲਾ ਹੈ ਜਿਸ ਵਿੱਚ ਤੇਰਾ ਨਿਵਾਸ ਹੈ, ਜਿੱਥੇ ਤੈਨੂੰ ਯਾਦ ਕੀਤਾ ਜਾ ਰਿਹਾ ਹੈ।
ਆਵੋ ਸੱਜਣਾ ਹਉ ਦੇਖਾਂ ਦਰਸ਼ਨ ਤੇਰਾ ਰਾਮ, ਘਰ ਆਪਨੜੇ ਖੜੀ ਤੱਕਾ ਮੈਂ ਮਨ ਚਾਉ ਘਨੇਰਾ ਰਾਮ। ਇਸ ਸ਼ਬਦ ਦੀ ਵਿਆਖਿਆ ਕਰ ਰਹੇ ਸਨ ਗਿਆਨੀ ਸਰਬਜੀਤ ਸਿੰਘ। ਸੋ ਕਹੋ ਟਲ ਗੁਰ ਸੇਵੀਐ ਅਹਨਸ ਸਹਿਜ ਸੁਭਾਏ, ਦਰਸ਼ਨ ਪਰਸੀਐ ਗੁਰੂ ਕੈ ਜਨਮ ਮਰਨ ਦੁਖ ਜਾਏ।
ਜਿਸ ਗੁਰੂ ਦੇ ਦਰਸ਼ਨ ਕੀਤਿਆਂ ਇਤਨੀ ਵੱਡੀ ਪ੍ਰਾਪਤੀ ਹੁੰਦੀ ਹੈ ਕਿ ਇਨਸਾਨ ਜਨਮ ਮਰਨ ਦੇ ਗੇੜ ਤੋਂ ਮੁਕਤ ਹੋ ਜਾਂਦਾ ਹੈ, ਤਾਂ ਤੇ ਫਿਰ ਉਸੇ ਦੇ ਹੀ ਦਰਸ਼ਨ ਸਫਲ ਦਰਸ਼ਨ ਹੋ ਸਕਦੇ ਨੇ। ਗੁਰਬਾਣੀ ਵਿੱਚ ਸਫਲ ਦਰਸ਼ਨ ਨੂੰ ਅਨੇਕਾਂ ਗੁਰਬਾਣੀ ਫਰਮਾਨਾਂ ਰਾਹੀਂ ਸਪਸ਼ਟ ਕੀਤਾ ਗਿਆ ਹੈ। ਸੁਣਦੇ ਹਾਂ ਪ੍ਰੋਫੈਸਰ ਅਵਤਾਰ ਸਿੰਘ ਹੋਰਾਂ ਪਾਸੋਂ ਵਾਰਤਾ, ਗੁਰਬਾਣੀ ਵਿੱਚ ਸਫਲ ਦਰਸ਼ਨ ਦਾ ਸੰਕਲਪ।
ਸਫਲ ਸ਼ਬਦ ਵਿੱਚ ਸ ਸੰਸਕ੍ਰਿਤ ਦਾ ਅਗੇਤਰ ਹੈ, ਜਿਸ ਦਾ ਅਰਥ ਹੈ ਸਮੇਤ। ਫਲ ਕਿਸੇ ਪ੍ਰਯੋਜਨ ਦੇ ਨਤੀਜੇ ਨੂੰ ਕਹਿੰਦੇ ਹਨ। ਸਫਲ ਦਾ ਅਰਥ ਹੋਇਆ ਫਲਦਾਰ ਜਾਂ ਫਲ ਸਮੇਤ। ਇਸ ਦੇ ਵਿਪਰੀਤ ਹੁੰਦਾ ਹੈ ਨਿਸਫਲ ਜਾਂ ਫਲ ਰਹਿਤ। ਕਿਸੇ ਦੀ ਮਨੋਕਾਮਨਾਵਾਂ ਪੂਰੀ ਹੋ ਜਾਵੇ, ਅਰਦਾਸ ਸੁਣੀ ਜਾਵੇ ਜਾਂ ਕਿਸੇ ਕੋਸ਼ਿਸ਼ ਦਾ ਨਤੀਜਾ ਇੱਛਾ ਅਨੁਸਾਰ ਨਿਕਲ ਆਵੇ ਤਾਂ ਉਸ ਨੂੰ ਸਫਲ ਹੋਇਆ ਕਿਹਾ ਜਾਂਦਾ ਹੈ। ਸੰਸਕ੍ਰਿਤ ਵਿੱਚ ਦਰਸ਼ਨ ਦਾ ਧਾਤੂ ਦ੍ਰਿਸ਼ ਹੈ, ਜਿਸ ਤੋਂ ਦਰਸ ਅਤੇ ਫਿਰ ਦਰਸ਼ਨ ਹੋ ਗਿਆ। ਅਰਬੀ ਭਾਸ਼ਾ ਵਿੱਚ ਦਰਸ ਦਾ ਅਰਥ ਸਬਕ ਹੈ। ਦਰਸ ਦੇ ਅੱਗੇ ਮੀਮ ਅੱਖਰ ਲਗਾਉਣ ਨਾਲ ਇਹ ਮਦਰਸਾ ਹੋ ਗਿਆ, ਜਿਸ ਦਾ ਅਰਥ ਸਬਕ ਲੈਣ ਦੀ ਥਾਂ ਹੋ ਗਿਆ। ਮੁਦਰਸ ਕਹਿੰਦੇ ਹਨ ਸਬਕ ਦੇਣ ਵਾਲੇ ਨੂੰ। ਭਾਰਤੀ ਰਵਾਇਤ ਵਿੱਚ ਕਈ ਤਰ੍ਹਾਂ ਦੇ ਦਰਸ਼ਨ ਹਨ। ਇੱਕ ਧੁਨੀ ਦਰਸ਼ਨ ਹਨ, ਜੋ ਕੰਨਾਂ ਰਾਹੀਂ ਹੁੰਦੇ ਹਨ। ਕਿਸੇ ਆਵਾਜ਼ ਨੂੰ ਸੁਣਦੇ ਸਾਰ ਸਾਡੇ ਜ਼ਿਹਨ ਵਿੱਚ ਦ੍ਰਿਸ਼ ਸਾਕਾਰ ਹੋਣ ਲੱਗਦੇ ਹਨ। ਸੋਏ ਸੁਣੰਦੜੀ ਮੇਰਾ ਤਨ ਮਨ ਮੌਲਾ। ਦੂਸਰੇ ਚਿੱਤਰ ਦਰਸ਼ਨ ਹਨ, ਜੋ ਕਿਸੇ ਮੂਰਤ ਨੂੰ ਦੇਖ ਕੇ ਮਨ ਵਿੱਚ ਅਕਸ ਬਣਦੇ ਹਨ। ਗੁਰ ਕੀ ਮੂਰਤ ਮਨ ਮੈਂ ਧਿਆਨ। ਤੀਜੇ ਸੁਪਨ ਦਰਸ਼ਨ ਹਨ, ਜੋ ਸੁੱਤ ਉਨੀਂਦਰੇ ਦੀ ਅਵਸਥਾ 'ਚ ਹੁੰਦੇ ਹਨ, ਜਦ ਇਨਸਾਨ ਦੀ ਦੇਹ ਪੂਰਨ ਵਿਸਰਾਮ ਵਿੱਚ ਹੁੰਦੀ ਹੈ, ਪਰ ਮਨ ਵਿਸਰਾਮ ਵਿੱਚ ਨਹੀਂ ਹੁੰਦਾ, ਬਲਕਿ ਚਿੰਤਨ ਦੀ ਮੁਦਰਾ 'ਚ ਹੁੰਦਾ ਹੈ। ਉਦੋਂ ਇਨਸਾਨ ਨੂੰ ਸੁਪਨਿਆਂ 'ਚ ਹੀ ਪਿਆਰਿਆਂ ਦੇ ਦੀਦਾਰ ਹੁੰਦੇ ਹਨ। ਸੁਪਨੇ ਆਇਆ ਭੀ ਗਿਆ, ਮੈਂ ਜਲ ਭਰਿਆ ਰੋਏ, ਆਓ ਸੁਭਾਗੀ ਨੀਂਦੜੀਏ, ਮਤ ਸੋ ਦੇਖਾਂ ਸੋਏ। ਗੁਰਬਾਣੀ ਦੀਆਂ ਇਹ ਪੰਕਤੀਆਂ ਸੁਪਨ ਦਰਸ਼ਨ ਦੀ ਗਵਾਹੀ ਭਰਦੀਆਂ ਹਨ। ਚੌਥੇ ਪ੍ਰਤੱਖ ਦਰਸ਼ਨ ਹਨ, ਜੋ ਇਹਨਾਂ ਨੇਤਰਾਂ ਨਾਲ ਸਾਕਾਰ ਅਤੇ ਸੰਭਵ ਹੁੰਦੇ ਹਨ। ਭਾਈ ਗੁਰਦਾਸ ਜੀ ਨੇ ਪ੍ਰਤੱਖ ਦਰਸ਼ਨ ਦੇ ਕਮਾਲ ਬਾਬਤ ਇੱਕ ਕਵਿਤ ਲਿਖਿਆ ਹੈ। ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਪੈਨਾ ਮਤ ਹੈ। ਅਦਭੁਤ ਪਰਮਦਭੁਤ, ਬਿਸਮੈ ਬਿਸਮ, ਅਸਚਰਜੈ ਅਸਚਰਜ, ਅਤ ਅਤ ਹੈ।
ਇਹ ਚਾਰੇ ਦਰਸ਼ਨ ਇੰਦਰਿਆਵੀ ਹਨ, ਜਿਨ੍ਹਾਂ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੀ ਇੰਦਰਿਆਵੀ ਚਾਹਤ ਕਾਰਜਸ਼ੀਲ ਹੈ। ਇੰਦਰਿਆਵੀ ਚਾਹਤ ਦਾ ਉਪਲਕਸ਼ ਵਿਸਮਾਦ ਹੈ, ਨਿਹਾਲ ਹੋਣਾ ਹੈ। ਸੋਏ ਸੁਣੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ, ਪੰਧ ਜੁਲੰਦੜੀ ਮੇਰਾ ਅੰਦਰ ਠੰਡਾ, ਗੁਰਦਰਸ਼ਨ ਦੇਖ ਨਿਹਾਲੀ। ਸੁਣਨਾ, ਮੌਲਣਾ, ਲਾਲੀ, ਠੰਡਕ ਅਤੇ ਨਿਹਾਲ ਹੋਣਾ ਸਾਰੇ ਹੀ ਤਨ ਮਨ ਅਤੇ ਮਨ ਦੇ ਭਾਵ ਹਨ, ਜੋ ਕਿਤੇ ਨਾ ਕਿਤੇ ਮਨੋਵਿਲਾਸ ਨਾਲ ਜਾ ਜੁੜਦੇ ਹਨ। ਤਨ ਮਨ ਦੇ ਇਹ ਅਨੁਭਵ ਦੁਚਾਲੇ ਹੁੰਦੇ ਹਨ। ਅਚੇਤ ਮਨ ਇਹਨਾਂ ਵਿੱਚ ਉਲਝ ਸਕਦਾ ਹੈ ਅਤੇ ਸੁਚੇਤ ਮਨ ਇਹਨਾਂ ਦਾ ਹੁਲਾਰੇ ਮਾਤਰ ਇਸਤੇਮਾਲ ਕਰਕੇ ਅੱਗੇ ਲੰਘ ਜਾਂਦਾ ਹੈ। ਇਹ ਮਨੋਵਿਲਾਸ ਜਿਹੇ ਅਨੁਭਵ ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ ਦੀ ਯਾਦ ਕਰਾਉਂਦੇ ਹਨ। ਇਹ ਸਮੁੱਚੇ ਦਰਸ਼ਨ ਗੁਰਮਤਿ ਪੰਥ ਦੇ ਮੀਲ ਪੱਥਰ ਹਨ। ਪਰ ਗੁਰਮਤਿ ਉਪਲਕਸ਼ ਜਾਂ ਮੰਜ਼ਿਲ ਮਕਸੂਦ ਹੋਰ ਹੈ। ਗੁਰਮਤਿ ਦਾ ਮਾਰਗ ਸਮਦਰਸ਼ੀ ਹੋਣਾ ਹੈ। ਭਗਤ ਕਬੀਰ ਜੀਓ ਫੁਰਮਾਨ ਕਰਦੇ ਹਨ, ਦਰਸ਼ਨ ਛੋੜ ਭਏ ਸਮਦਰਸੀ। ਕਬੀਰ ਸਾਹਿਬ ਦਰਸ਼ਨ ਛੱਡਣ ਦੀ ਗੱਲ ਆਖ ਰਹੇ ਹਨ। ਦਰਅਸਲ ਇਹ ਤਨ ਮਨ ਦੇ ਵਿਲਾਸੀ ਭਾਵ ਨੂੰ ਲੰਘ ਜਾਣ ਦਾ ਸੰਕੇਤ ਹੈ। ਨਾਮ ਦੀ ਕਿਰਪਾ ਸਦਕਾ ਬਾਣੀ ਦੀ ਮਿਹਰ ਨਾਲ ਇਹ ਸ਼ਬਦ ਨਾਲ ਸ਼ਬਦ ਹੋਣ ਦਾ ਭਾਵ ਹੈ। ਸ਼ਬਦ ਦਾ ਦਰਸ਼ਨ ਸਮਦਰਸ਼ੀ ਹੋਣਾ ਹੈ। ਸਵਾਲ ਪੈਦਾ ਹੁੰਦਾ ਹੈ ਕਿ ਦਰਸ਼ਨ ਤੋਂ ਸਮਦਰਸ਼ੀ ਕਿਵੇਂ ਹੋਈਦਾ ਹੈ? ਦਰਅਸਲ ਸਮਦਰਸ਼ੀ ਵਿੱਚ ਇੱਕ ਦਾ ਅਨੁਭਵ ਹੈ। ਜੇ ਰਤਾ ਗੌਰ ਨਾਲ ਜਾਂ ਗਹੁ ਨਾਲ ਦੇਖਿਆ ਜਾਵੇ ਤਾਂ ਗੁਰਮਤਿ ਦਾ ਕੇਂਦਰੀ ਭਾਵ ਸਿਰਫ ਤੇ ਸਿਰਫ ਇੱਕ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਆਰੰਭ ਇੱਕ ਤੋਂ ਹੀ ਹੁੰਦਾ ਹੈ। ਇੱਕ ਹੀ ਆਦਿ ਸੱਚ ਜੁਗਾਦਿ ਸੱਚ ਹੈ। ਇੱਕ ਹੀ ਜਲ ਥਲ ਵਿੱਚ ਸਮਾਇਆ ਹੋਇਆ ਹੈ। ਇੱਕ ਦਾ ਜ਼ਹੂਰ ਹਰ ਕਤਰੇ ਵਿੱਚ ਹਾਜ਼ਰ ਹੈ। ਗੁਰਮਤਿ ਦਰਸ਼ਨ ਨੂੰ ਜੇ ਕੇਵਲ ਇੱਕ ਅੱਖਰ ਵਿੱਚ ਵਿਅਕਤ ਕਰਨਾ ਹੋਵੇ ਤਾਂ ਉਹ ਅੱਖਰ ਕੇਵਲ ਇੱਕ ਹੀ ਹੈ। ਚਾਹੇ ਬ੍ਰਹਮ ਗਿਆਨ ਹੋਵੇ, ਧਰਮ ਗਿਆਨ ਹੋਵੇ, ਸਮਾਜ ਗਿਆਨ ਹੋਵੇ, ਅਰਥ ਗਿਆਨ ਹੋਵੇ ਜਾਂ ਪਦਾਰਥ ਗਿਆਨ ਹੋਵੇ, ਸਾਰੇ ਗਿਆਨ ਇੱਕ ਤੋਂ ਆਰੰਭ ਹੋ ਕੇ ਇੱਕ ਵਿੱਚ ਹੀ ਸਮਾ ਜਾਂਦੇ ਹਨ। ਜੈਸੇ ਏਕ ਆਗ ਤੇ ਕਨੂਕਾ ਕੋਟ ਆਗ ਉੱਠੈ, ਨਿਆਰੇ ਨਿਆਰੇ ਹੋਏ ਕੈ ਫੇਰ ਆਗ ਮੈਂ ਮਿਲਾਏਂਗੇ। ਇੱਕ ਦਾ ਦਰਸ਼ਨ ਕੇਵਲ ਤੇ ਕੇਵਲ ਬੁੱਧੀ ਦਾ ਵਿਸ਼ਾ ਹੈ, ਗਿਆਨ ਦਾ ਵਿਸ਼ਾ ਹੈ, ਜਾਂ ਇਉਂ ਕਹਿ ਲਓ ਬ੍ਰਹਮ ਗਿਆਨ ਦਾ ਵਿਸ਼ਾ ਹੈ। ਇਸ ਨੂੰ ਆਤਮ ਗਿਆਨ ਵੀ ਕਹਿ ਲਈਦਾ ਹੈ। ਇਹ ਸਰਬੋਤਮ ਗਿਆਨ ਹੈ। ਇਹ ਗਿਆਨ ਦੀ ਸਿਖਰ ਹੈ। ਇਸ ਗਿਆਨ ਤੇ ਪੁੱਜੇ ਹੋਏ ਪ੍ਰਾਣੀ ਦੇ ਤਨੋ ਭਾਵ, ਮਨੋ ਭਾਵ ਸਭ ਗਿਆਨ ਰੂਪ ਹੋ ਜਾਂਦੇ ਹਨ। ਫਿਰ ਇੱਕ ਹੀ ਸੱਚ ਪ੍ਰਗਟ ਹੁੰਦਾ ਹੈ, ਜੋ ਘਟ ਘਟ ਵਿੱਚ ਵਸਦਾ ਹੈ, ਜੋ ਘਟ ਘਟ ਦਾ ਜਾਣਨਹਾਰ ਹੈ, ਜੋ ਖੁਦ ਆਪ ਹੈ।
ਗਿਆਨ ਦੇ ਇਸ ਰੂਪ ਦਾ ਵਿਸ਼ੇਸ਼ਣ ਇੱਕ ਹੈ, ਪਰ ਇਸ ਦੀ ਸੰਗਿਆ ਸੱਚ ਹੈ। ਇਹ ਸੱਚ ਹੀ ਸਮਦਰਸ਼ੀ ਹੋਣਾ ਹੈ, ਜੋ ਸਾਰੇ ਦਰਸ਼ਨਾਂ ਦੀ ਪਾਰਲੀ ਅਵਸਥਾ ਹੈ, ਜਿਸ ਦੇ ਪਰੇ ਕੁਝ ਨਹੀਂ ਹੈ। ਇਸ ਅਵਸਥਾ ਵਿੱਚ ਹਰ ਪ੍ਰਕਾਰ ਦੀ ਦੂਜ ਅਤੇ ਦਵੈਸ਼ ਮਿਟ ਜਾਂ ਸਿਮਟ ਜਾਂਦੀ ਹੈ। ਇੱਥੇ ਸਾਰੇ ਭਾਈ ਹੁੰਦੇ ਹਨ। ਇੱਥੇ ਸਰਦਾਰੀ ਭਾਵ ਮਿਟ ਜਾਂਦੇ ਹਨ। ਇੱਥੇ ਦੂਸਰੇ ਨੂੰ ਪਹਿਲ ਦਿੱਤੀ ਜਾਂਦੀ ਹੈ। ਇੱਥੇ ਪਿੱਛੇ ਰਹਿਣ ਜਾਂ ਬਹਿਣ ਦੀ ਹਿੰਮਤ ਹੁੰਦੀ ਹੈ। ਹਜ਼ਰਤ ਮੁਹੰਮਦ ਕਹਿਣ ਲੱਗੇ ਕਿ ਮੈਨੂੰ ਅੱਜ ਤੱਕ ਕਿਸੇ ਵੀ ਸਭਾ ਵਿੱਚੋਂ ਉਠਾਲਿਆ ਨਹੀਂ ਗਿਆ। ਕਿਸੇ ਨੇ ਪੁੱਛਿਆ, ਜੀ ਹਜ਼ੂਰ, ਆਪ ਜੀ ਦਾ ਇੰਨਾ ਆਦਰ ਸਤਿਕਾਰ ਹੈ? ਆਪ ਨੇ ਫਰਮਾਇਆ, ਨਹੀਂ, ਮੈਂ ਪਹਿਲਾਂ ਹੀ ਸਭ ਦੇ ਪਿੱਛੇ ਬੈਠਦਾ ਹਾਂ, ਜਿਸ ਦੇ ਪਿੱਛੇ ਹੋਰ ਥਾਂ ਹੀ ਨਹੀਂ ਹੁੰਦੀ, ਜਿੱਥੋਂ ਕੋਈ ਵੀ ਕਿਸੇ ਨੂੰ ਉਠਾ ਨਹੀਂ ਸਕਦਾ। ਸਿੱਖ ਸਾਖੀਆਂ ਗਵਾਹ ਹਨ ਕਿ ਗੁਰੂ ਸਾਹਿਬਾਨ ਪ੍ਰਾਪਤੀਆਂ ਲਈ ਨਹੀਂ ਜਾਣੇ ਗਏ, ਬਲੀਦਾਨ ਲਈ ਜਾਣੇ ਗਏ ਹਨ, ਤਿਆਗ ਲਈ ਜਾਣੇ ਗਏ ਹਨ। ਜ਼ਮੀਨ ਦੋਜ਼ ਭੋਰੇ ਗੁਰੂ ਸਾਹਿਬਾਨ ਦੀ ਜੀਵਨ ਮਰਿਆਦਾ ਦੀ ਦੱਸ ਪਾਉਂਦੇ ਹਨ। ਇਹ ਭੋਰੇ ਸ਼ਹਾਦਤ ਦੇ ਜ਼ਾਮਨ ਹਨ। ਸਮਦਰਸ਼ੀ ਸੱਚ ਦੇ ਸਾਕਾਰ ਦਰਸ਼ਨ ਸੇਵਾ ਦੇ ਰਾਹ ਤੋਰਦੇ ਹਨ ਅਤੇ ਸੇਵਾ ਦੇ ਤਮਾਮ ਰਸਤੇ ਸ਼ਹਾਦਤ 'ਤੇ ਸਮਾਪਤ ਹੁੰਦੇ ਹਨ। ਸਮਦਰਸ਼ੀ ਸੱਚ ਦੇ ਚਸ਼ਮਦੀਦ ਹਜ਼ਰਤ ਈਸਾ ਬਣਦੇ ਹਨ, ਮਨਸੂਰ ਬਣਦੇ ਹਨ, ਗੁਰੂ ਅਰਜਨ ਅਤੇ ਸਤਿਗੁਰੂ ਤੇਗ ਬਹਾਦਰ ਹੋਣ ਦਾ ਸਨਮਾਨ ਪਾਉਂਦੇ ਹਨ। ਉਹਨਾਂ ਲਈ ਕੋਈ ਓਪਰਾ ਨਹੀਂ ਹੁੰਦਾ, ਕੋਈ ਦੂਸਰਾ ਨਹੀਂ ਹੁੰਦਾ। ਉਹਨਾਂ ਲਈ ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ ਪਰਮ ਸੰਦੇਸ਼ ਹੁੰਦਾ ਹੈ। ਉਹਨਾਂ ਲਈ ਮੈਦਾਨੇ ਜੰਗ ਅੰਦਰ ਵੀ ਹਰ ਘਾਇਲ ਗੁਰੂ ਦਾ ਰੂਪ ਹੁੰਦਾ ਹੈ। ਉਹਨਾਂ ਦਾ ਆਪਣਾ ਕੋਈ ਦੁੱਖ ਨਹੀਂ ਹੁੰਦਾ, ਜਾਂ ਇਉਂ ਕਹਿ ਲਓ ਕਿ ਹਰ ਦੁੱਖ ਉਹਨਾਂ ਦਾ ਆਪਣਾ ਦੁੱਖ ਹੁੰਦਾ ਹੈ। ਉਹਨਾਂ ਲਈ ਹਰ ਕਾਰ ਉਪਕਾਰ ਹੁੰਦਾ ਹੈ ਜਾਂ ਹਰ ਉਪਕਾਰ ਕਾਰ ਹੁੰਦੀ ਹੈ। ਗੁਰਬਾਣੀ ਅਨੁਸਾਰ ਦਰਸ਼ਨ ਦੇ ਸਾਰੇ ਭੇਦ ਲੰਘ ਕੇ ਸ਼ਬਦ ਦੇ ਦੀਦਾਰ ਹੁੰਦੇ ਹਨ। ਇਹੀ ਦੀਦਾਰ ਦਰਸ਼ਨ ਦੀ ਚਰਮ ਅਰਥਾਤ ਪਰਮ ਸੀਮਾ ਹੈ। ਇਹੀ ਸਮਦਰਸ਼ੀ ਭਾਵ ਦੀ ਲਖਾਇਕ ਗਾਹ ਹੈ। ਇਹ ਸੱਚਖੰਡ ਹੈ। ਇਹੀ ਅਕਾਲ ਤਖਤ ਹੈ। ਇੱਥੇ ਹੀ ਅੰਤਮ ਇਨਸਾਫ ਪ੍ਰਾਪਤ ਹੁੰਦਾ ਹੈ। ਇਹੀ ਸਫਲ ਦਰਸ਼ਨ ਦਾ ਸੰਕਲਪ ਹੈ।
ਗੁਰਬਾਣੀ ਵਿੱਚ ਸਫਲ ਦਰਸ਼ਨ ਦਾ ਸੰਕਲਪ, ਇਹ ਵਾਰਤਾ ਸੁਣਾ ਰਹੇ ਸਨ ਪ੍ਰੋਫੈਸਰ ਅਵਤਾਰ ਸਿੰਘ। ਪ੍ਰਭੂ ਦੇ ਦਰਸ਼ਨਾਂ ਲਈ ਸਤ ਸੰਗਤ ਕਰਨੀ ਪੈਂਦੀ ਹੈ। ਸਤ ਸੰਗਤ ਵਿੱਚ ਜਾ ਕੇ ਹੀ ਸਤਪੁਰਸ਼ਾਂ ਪਾਸੋਂ ਪ੍ਰਭੂ ਦੇ ਨਾਮ ਨੂੰ ਜਪਣ ਦੀ ਪ੍ਰੇਰਣਾ ਮਿਲਦੀ ਹੈ। ਤਾਂ ਤੇ ਫਿਰ ਅਕਾਲ ਪੁਰਖ ਪ੍ਰਭੂ ਦੇ ਚਰਨਾਂ ਵਿੱਚ ਜੋਦੜੀ ਕਰਨੀ ਚਾਹੀਦੀ ਹੈ। ਹੇ ਅਕਾਲ ਪੁਰਖ ਪ੍ਰਭੂ ਜੀਓ, ਮੇਰੇ ਮਨ ਵਿੱਚ ਦਰਸ਼ਨਾਂ ਦੀ ਚਾਹ ਹੈ, ਕਿਰਪਾ ਕਰੋ ਮੈਨੂੰ ਸਤਸੰਗਤ ਬਖਸ਼ੋ ਤਾਂ ਕਿ ਮੈਂ ਸਤਪੁਰਸ਼ਾਂ ਨਾਲ ਮਿਲ ਕੇ ਨਾਮ ਦੀ ਪ੍ਰਾਪਤੀ ਕਰਕੇ ਆਪ ਜੀ ਦੇ ਦਰਸ਼ਨ ਕਰ ਸਕਾਂ। ਹਰ ਕੇ ਦਰਸ਼ਨ ਕੋ ਮਨ ਚਾਓ, ਕਰ ਕਿਰਪਾ ਸਤਸੰਗ ਮਿਲਾਵੋ, ਤੁਮ ਦੇਵੋ ਆਪਣੋ ਨਾਓ।
ਇਸ ਸ਼ਬਦ ਦਾ ਗਾਇਨ ਕੀਤਾ ਹੈ ਭਾਈ ਗੁਰਦਿਆਲ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਨੇ।
ਹਰ ਕੇ ਦਰਸ਼ਨ ਕੋ ਮਨ ਚਾਉ, ਹਰ ਕੇ ਦਰਸ਼ਨ ਕੋ ਮਨ ਚਾਉ, ਹਰ ਕੇ ਦਰਸ਼ਨ ਕੋ ਮਨ ਚਾਉ। ਹਰ ਕੇ ਦਰਸ਼ਨ ਕੋ ਮਨ ਚਾਉ, ਕਰ ਕਿਰਪਾ ਸਤ ਸੰਗ ਮਿਲਾਓ, ਕਰ ਕਿਰਪਾ ਸਤ
ਸੰਗ ਮਿਲਾਵੋ।
ਤੁਮ ਦੇਵੋ ਆਪਣੋ ਨਾਮ, ਤੁਮ ਦੇਵੋ ਆਪਣੋ ਨਾਮ। ਹਰ ਕੇ ਦਰਸ਼ਨ ਕੋ ਮਨ ਚਾਉ, ਹਰ ਕੇ ਦਰਸ਼ਨ ਕੋ ਮਨ ਚਾਉ। ਹਰ ਕੇ ਦਰਸ਼ਨ ਕੋ ਮਨ ਚਾਉ, ਹਰ ਕੇ ਦਰਸ਼ਨ ਕੋ ਮਨ ਚਾਉ। ਕਰੋ ਸੇਵਾ ਸਤ ਪੁਰਖ ਪਿਆਰੇ, ਕਰੋ ਸੇਵਾ
ਸਤਪੁਰਖ
ਪਿਆਰੇ, ਕਰੋ ਸੇਵਾ ਸਤ ਪੁਰਖ ਪਿਆਰੇ। ਜਤ ਸੁਨੀਏ ਤਤ ਮਨ ਰਸਾਉ, ਜਤ ਸੁਨੀਏ ਤਤ ਮਨ ਰਸਾਉ। ਹਰ ਕੇ ਦਰਸ਼ਨ ਕੋ ਮਨ ਚਾਉ, ਹਰ ਕੇ ਦਰਸ਼ਨ ਕੋ ਮਨ ਚਾਉ, ਹਰ ਕੇ ਦਰਸ਼ਨ ਕੋ ਮਨ ਚਾਉ। ਕੇਦਾਰਾ ਮਹਿਲਾ ਪੰਜਵਾਂ, ਹਰ ਕੇ ਦਰਸ਼ਨ ਕੋ ਚਾਉ। ਕਰ ਕਿਰਪਾ ਸਤ ਸੰਗ ਮਿਲਾਵੋ, ਤੁਮ ਦੇਵ ਆਪਣੋ ਨਾਉ। ਕਰੋ ਸੇਵਾ ਸਤਪੁਰਖ ਪਿਆਰੇ, ਜਤ ਸੁਨੀਏ ਤਤ ਮਨ ਰਹਿ ਸਾਵਾਰੀ। ਫੇਰੀ ਸਦਾ ਘੁਮਾਈ, ਵਾਰੀ ਫੇਰੀ ਸਦਾ ਘੁਮਾਈ। ਕਵਨ ਅਨੂਪ ਤੇਰੋ ਠਾਉ, ਕਵਨ ਅਨੂਪ ਤੇਰੋ ਠਾਉ। ਹਰ ਕੇ ਦਰਸ਼ਨ ਕੋ ਮਨ ਚਾਉ, ਹਰ ਕੇ ਦਰਸ਼ਨ ਕੋ ਮਨ ਚਾਉ। ਚਾਉ ਸਰਬ ਪ੍ਰਿਤ ਪਾਲੇ ਸਦਾ ਸਮਾਲੇ, ਸਰਬ ਪ੍ਰਿਤ ਪਾਲੇ ਸਮਾਲੇ, ਸਰਬ ਪ੍ਰਿਤ ਪਾਲੇ ਸਗਲ ਸਮਾਲੇ, ਸਗਲਿਆਂ ਤੇਰੀ ਛਾਉ।
ਸਗਲ
ਸਗਲਿਆਂ ਤੇਰੀ ਛਾਉ। ਹਰ ਕੇ ਦਰਸ਼ਨ ਕੋ ਮਨ ਚਾਉ, ਹਰ ਕੇ ਦਰਸ਼ਨ ਕੋ ਮਨ ਚਾਉ। ਸਰਬ ਪ੍ਰਿਤ ਪਾਲੇ ਸਗਲ ਸਮਾਲੇ, ਸਰਬ ਪ੍ਰਿਤ ਪਾਲੇ
ਸਗਲ ਸਮਾਲੇ,
ਸਰਬ ਪ੍ਰਿਤ ਪਾਲੇ ਸਗਲ ਸਮਾਲੇ, ਸਗਲਿਆਂ ਤੇਰੀ ਛਾਉ। ਹਰ ਕੇ ਦਰਸ਼ਨ ਕੋ ਮਨ ਚਾਉ, ਹਰ ਕੇ
ਦਰਸ਼ਨ ਕੋ
ਮਨ ਚਾਉ। ਨਾਨਕ ਕੇ ਪ੍ਰਭ ਪੁਰਖ ਵਿਧਾਤੇ, ਨਾਨਕ ਕੇ ਪ੍ਰਭ ਪੁਰਖ
ਵਿਧਾਤੇ,
ਘਟ ਘਟ ਤੁਝੇ ਦਿਖਾਏ, ਘਟ ਘਟ ਤੁਝੇ ਦਿਖਾਉ, ਹਰ ਕੇ ਦਰਸ਼ਨ ਕੋ ਮਨ ਚਾਉ, ਹਰ ਕੇ ਦਰਸ਼ਨ ਕੋ ਮਨ ਚਾਉ, ਹਰ ਕੇ ਦਰਸ਼ਨ ਕੋ ਮਨ ਚਾਉ।
ਹਰ ਕੇ ਦਰਸ਼ਨ ਕੋ ਮਨ ਚਾਓ, ਕਰ ਕਿਰਪਾ ਸਤਸੰਗ ਮਿਲਾਵੋ, ਤੁਮ ਦੇਵੋ ਆਪਣੋ ਨਾਉ। ਇਸ ਸ਼ਬਦ ਦਾ ਗਾਇਨ ਕੀਤਾ ਸੀ ਭਾਈ ਗੁਰਦਿਆਲ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਨੇ।
ਸੁਣ ਵਡ ਭਾਗੀਆਂ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆਂ, ਸੁਣ ਵਡ ਭਾਗੀਆਂ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆਂ। ਸੁਣ ਵਡ।